ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਇੱਥੇ ਜੜੀ ਅੰਕਲ ਕੋਲੇ ਆਏ, ਇਹਨਾਂ ਨੂੰ ਇਨਵੀਟੇਸ਼ਨ, ਔਰ ਇਹਨਾਂ ਨੂੰ ਇਨਵੀਟੇਸ਼ਨ ਤਾਂ ਜੀ ਬਸ ਸੂਰਜ ਨੂੰ ਅ, ਦੀਵਾ ਦਿਖਾਉਣ ਦੇ ਬਰਾਬਰ ਹੀ ਹੈ ਜੀ। ਇਹਨਾਂ ਨੂੰ ਤਾਂ ਅਸੀਂ ਉਦੋਂ ਦੇ ਅ, ਜਾਣਦੇ ਹਾਂ ਜੀ ਜਦ ਅਸੀਂ ਬਹੁਤ ਛੋਟੇ ਸੀ ਤੇ ਉਰੇ ਅੰਕਲ ਦੇ ਕਣਕ ਦੇ ਢੋਲ ਹੁੰਦੇ ਸੀ, ਉਹ ਚੋਂ ਸਾਨੂੰ ਸ਼ੁੱਧ ਪੀ ਦਿੰਦੇ ਹੁੰਦੇ ਸੀ। ਉਸ ਵੇਲੇ ਦੇ ਅੰਕਲ ਨੂੰ ਅਸੀਂ ਜਾਣਦੇ ਹਾਂ, ਨੇੜਤਾ ਹੈ। ਤੇ ਅੰਕਲ ਨੂੰ ਕੱਲ੍ਹ ਨੂੰ ਸਤਾਰਾਂ ਤਰੀਕ ਨੂੰ ਆਪਣਾ ਰਹੌਣ ਮੰਡੀ 'ਚ ਅ, ਖੰਨੇ ਦਾ ਚੌਥਾ ਮੇਲਾ ਹੈ ਜੀ ਖੱਟੜਾ ਪਟੈਟੋ ਗਰੁੱਪ ਦਾ, ਉਹਦੇ ਵਾਸਤੇ ਅੰਕਲ ਦਾ ਇਨਵੀਟੇਸ਼ਨ ਦੇਣ ਆਏ ਹਾਂ। ਤੇ ਇਹ ਅੰਕਲ ਦੇ Jarria Seed Farm Instagram ਤੇ ਪੇਜ ਹੈ ਜੀ, ਉਹਦੇ ਉੱਤੇ ਵੀ ਤੁਸੀਂ ਸਾਨੂੰ ਜ਼ਰੂਰ ਦੇਖਿਓ। ਅਸੀਂ ਉਹਦੇ ਤੇ ਪਹੁੰਚ ਚੁੱਕੇ ਹਾਂ, ਹਾਜ਼ਰ ਹੋ ਚੁੱਕੇ ਹਾਂ, ਅੰਕਲ ਵੱਲੋਂ ਐਡ ਹੋ ਚੁੱਕੇ ਹਾਂ। ਮਿਹਰਬਾਨੀ। ਤੇ ਸਾਰੇ ਕਿਸਾਨ ਵੀਰਾਂ ਵੀਰਾਂ ਨੂੰ ਜੀ ਖੁੱਲ੍ਹਾ ਸੱਦਾ, ਹੁੰਮ ਹੁਮਾ ਕੇ ਜੋਸ਼ ਨਾਲ ਪਹੁੰਚੋ, ਸਾਡਾ ਵੀ ਜੋਸ਼ ਵਧੇਗਾ, ਹੌਸਲਾ ਅਫਜ਼ਾਈ ਹੋਊਗੀ। ਪਰਮਾਤਮਾ ਦੀ ਕਿਰਪਾ ਨਾਲ ਅੱਗੇ ਹੋਰ ਭਰਵੇਂ ਮੇਲੇ ਲੱਗਦੇ ਰਹਿਣਗੇ।